ਕਾਂਗਰਸ ਪਾਰਟੀ ਦੇ ਵੱਲੋਂ ਆਰ-ਪਾਰ ਦੀ ਲੜਾਈ ਦਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਹੀ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਕਿਹਾ ਹੈ ਕਿ ਸ਼ਰੇਆਮ ਧੱਜੀਆਂ ਉੱਡ ਰਹੀਆਂ ਨੇ ਤੇ ਦੂਜੇ ਪਾਸੇ ਸ਼ਰੇਆਮ ਜਿਹੜੇ ਕਿ ਕਤਲ ਕੀਤੇ ਜਾ ਰਹੇ ਨੇ ਤੇ ਗੈਂਗਸਟਰਵਾਦ ਹੋ ਰਿਹਾ ਹੈ। ਤੇ ਜਿਸ ਦੇ ਦੌਰਾਨ ਰਾਜਾ ਵੜਿੰਗ ਨੇ ਹੁਣ ਆਪ ਸਰਕਾਰ ਨੂੰ ਘੇਰਿਆ ਹੈ ਤੇ ਉੱਥੇ ਹੀ ਜਿਹੜਾ ਕਿ ਉਹਨਾਂ ਦੇ ਵੱਲੋਂ ਧਰਨਾ ਜਿਹੜਾ ਕਿ ਦਿੱਤਾ ਜਾ ਰਿਹਾ ਹੈ ਤੇ ਜਿਸ ਦੇ ਦੌਰਾਨ ਕਈ ਕਾਂਗਰਸੀ ਲੀਡਰ ਜਿਹੜੇ ਕਿ ਉਹਨਾਂ ਦੇ ਨਾਲ ਮੌਜੂਦ ਨੇ ਤੇ ਉੱਥੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਸਿੱਧੂ ਮੂਸੇਵਾਲੇ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਨੰਗਲ ਅੰਬੀਆਂ ਦਾ ਕਤਲ ਕੀਤਾ ਜਾਂਦਾ ਹੈ ਤੇ ਜਿਸ ਦਾ ਉਮੀਦ ਜਿਹੜੀ ਕਿ ਹਜੇ ਵੀ ਸਰਕਾਰ ਤੋਂ ਇਨਸਾਫ ਦੀ ਨਹੀਂ ਹੈ। ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਸ਼ਰੇਆਮ ਕਤਲ ਨੂੰ ਲੈ ਕੇ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ? ਆਓ ਤੁਹਾਨੂੰ ਸੁਣਾਉਂਦੇ ਹਾਂ।
ਤੁਹਾਨੂੰ ਪਤਾ ਜਦੋਂ ਮੈਂ ਅੰਤਮ ਸੰਸਕਾਰ ਤੇ ਗਿਆ ਵੀਰ ਵੈਲ ਵਾਲੇ ਹਬੋਰ ਵਾਲੇ ਉੱਪਰ, ਉਹਦਾ ਭਰਾ ਕਹਿੰਦਾ ਮੈਂ ਸਾਰੇ ਭਾਜੀ, ਮੈਂ ਕਿਹਾ ਗੱਲ ਕੀ ਸੀ? ਕਹਿੰਦਾ ਮੈਂ ਸਾਰੇ ਗੈਂਗਸਟਰ ਮੈਨੇਜ ਕਰ ਲਏ ਭਾਜੀ, ਜਿਹੜਾ ਪੈਸੇ ਮੰਗਦਾ ਸੀ ਮੈਂ ਉਹਨੂੰ ਦੇ ਆਉਂਦਾ ਸੀ। ਮੈਂ ਕਿਹਾ ਫੇਰ? ਕਹਿੰਦਾ ਸਾਨੂੰ ਕਹਾਣੀ ਨਹੀਂ ਪਤਾ ਲੱਗੀ ਇਹ ਹੋਇਆ ਕੀ। ਫੇਰ ਦੱਸਿਆ ਵੀ ਕਿਸੇ ਦਾ ਫੋਨ ਆਇਆ ਸੀ, ਉਹ ਕਹਿੰਦਾ ਮੈਂ ਫਲਾਨਾ ਬੋਲਦਾ। ਇਹ ਕਹਿੰਦਾ ਕੌਣ? ਮੈਂ ਜਾਣਦਾ ਨਹੀਂ ਜੀ। ਆਪਾਂ ਕਹਿ ਹੀ ਦਿੰਦੇ, ਮੈਂ ਤੁਹਾਨੂੰ ਕਹਾਂ ਮੈਂ ਵੜਿੰਗ ਬੋਲਦਾ, ਤੁਸੀਂ ਕਹੋਗੇ ਪਹਿਲਾਂ ਤਾਂ ਕਦੇ ਵੜਿੰਗ ਦਾ ਫੋਨ ਆਇਆ ਨਹੀਂ, ਕੌਣ? ਤੁਸੀਂ ਕਹੋਗੇ ਕਿਹੜਾ ਵੜਿੰਗ ਬਈ? ਇੰਨੇ ਚ ਹੀ ਮਾਰਤਾ। ਆਪਣੇ ਸਰਪੰਚ ਦਾ ਇਹਨਾਂ ਨਾਲ ਕੋਈ ਰੌਲਾ ਨਹੀਂ, ਰੱਪਾ ਨਹੀਂ। ਆਪਣੇ ਸਰਪੰਚ ਨੇ ਇਹ ਗੱਲ ਕਹਿਤੀ। ਮੈਂ ਹੁਣ ਜਿਹੜਾ ਮਸਲਾ ਸੁਣਿਆ ਕੋਈ ਆਪਸ ਵਿੱਚ ਪਿੰਡ 'ਚ ਜ਼ਮੀਨ ਦਾ, ਆਪਣਾ ਸਰਪੰਚ ਜਾ ਕੇ ਇਹ ਗੱਲ ਕਿਹਾ ਆ ਵੀ ਭਾਈ ਸਾਡਾ ਉਹਦੀ ਮਾਂ ਨੂੰ ਕਿਹਾ ਆ ਵੀ ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਅਸੀਂ ਜੇ ਤੁਹਾਨੂੰ ਲੱਗਦਾ ਵੀ ਹੈ ਤੇ ਸਾਡਾ ਕੋਈ ਦਖਲ
ਟਰੈਕਟਰ ਮੰਗ ਕੇ ਲਗਾਇਆ ਹਿੱਲੋ ਨਾ ਭਾਜੀ, ਹਿੱਲੋ ਨਾ, ਹਿੱਲੋ।
ਨਹੀਂ। ਇਸ ਦੇ ਬਾਵਜੂਦ ਵੀ ਟਰੈਕਟਰ ਤੇ ਹੜ੍ਹਾਂ ਵਾਲਿਆਂ ਦੀ ਸੇਵਾ ਕਰਦਿਆਂ ਨੂੰ 6 ਗੋਲੀਆਂ ਮਾਰਤੀਆਂ। ਇਹ ਹਾਲਾਤ ਜਦੋਂ ਮਾੜੀ ਸਰਕਾਰ ਹੋਵੇ ਨਾ, ਜਦੋਂ ਮੁੱਖ ਮੰਤਰੀ ਕਮਜ਼ੋਰ ਹੋਵੇ ਤੇ ਮਾੜੀ ਹੋਵੇ ਸਰਕਾਰ ਤੇ ਪੰਜਾਬ ਦੀ ਪੁਲਿਸ ਗੋਡੇ ਟੇਕ ਦੇ, ਉਦੋਂ ਇਹ ਹਾਲਾਤ ਪੈਦਾ ਹੋ ਜਾਂਦੇ। ਔਰ ਇਹ ਕੋਈ ਕਿਸੇ ਦੀ ਜਾਨ ਮਾਲ ਦੀ ਹਿਫਾਜ਼ਤ ਨਹੀਂ ਹੈ। ਇੱਥੇ ਦਾ ਜਿਹੜੇ ਲੀਡਰ ਚਾਰ ਚਾਰ ਗਨਮੈਨ ਲਈ ਫਿਰਦੇ ਆ ਉਹ ਸੁਰੱਖਿਅਤ ਦੀ, ਉਹਨਾਂ ਨੂੰ ਟੈਲੀਫੋਨ ਆਉਂਦੇ ਵੀ ਤੁਹਾਨੂੰ ਮਾਰਨਾ ਹੋਵੇ, ਉਹਨਾਂ ਨੇ ਆਪਦੇ ਦੋ ਦੋ ਤਿੰਨ ਤਿੰਨ ਪ੍ਰਾਈਵੇਟ ਰੱਖ ਲਏ। ਇੰਨੀ ਜੁਰਤ ਲੀਡਰ ਤੋਂ ਬੰਦਾ 100 ਦੂਰ ਕੋ ਦੂਰ ਜਾਂਦਾ, ਅਗਲਾ ਕਹਿੰਦਾ ਲੈਣਾ ਕੀ ਹੈ ਇਹਦੇ ਨਾਲ ਪੰਗਾ ਲੈ ਕੇ।
ਚੁੱਪ, ਥੱਲੇ ਕਰੀ ਬਾਈ, ਥੱਲੇ ਕਰ ਲਓ।
ਤੇ ਆਮ ਬੰਦੇ ਦੇ ਕੀ ਹਾਲਾਤ ਹੈ? ਇਹ ਤਾਂ ਤੁਸੀਂ ਵੀ ਆਪਣੀ ਵਾਰੀ ਦਾ ਇੰਤਜ਼ਾਰ ਕਰੋ। ਅਸੀਂ ਵੇਖੀ ਜਾਂਦੇ ਹਾਂ, ਅਸੀਂ ਰੋਜ਼ ਅਸੀਂ ਪੁਲਿਸ ਦਾ ਸਾਥ ਦਿੰਦੇ ਹਾਂ ਹਰ ਥਾਂ ਤੇ। ਪਰ ਇੱਕ ਕਹਾਣੀ ਤੁਹਾਨੂੰ ਸੁਣਾਉਣਾ ਚਾਹਣਾ। ਮੋਗੇ ਮੇਰਾ ਬਲਾਕ ਪ੍ਰਧਾਨ ਮਾਰਤਾ, ਉਹਨਾਂ ਨੇ ਪੋਸਟਮਾਰਟਮ ਨਹੀਂ ਕਰਾਇਆ, ਬਾਡੀ ਖਰਾਬ ਹੋਣ ਲੱਗ ਪਈ। ਮੈਂ ਉੱਥੇ ਗਿਆ, ਮੈਨੂੰ ਡੀਜੀਪੀ ਦਾ ਫੋਨ ਆਇਆ। ਮੈਂ ਕਿਹਾ ਯਾਰ ਬਾਡੀ ਖਰਾਬ ਹੁੰਦੀ ਹੈ, ਤੁਸੀਂ ਦੇਖ ਲਓ। ਉਹ ਵਿਚਾਰੇ ਕਰਾ ਲਈ ਉਹਨਾਂ ਨੇ, ਲੜਾਈ ਲੜਦਿਆਂ ਨੂੰ ਉਹਨਾਂ ਨੂੰ 2, 3, 4 ਬੰਦੇ ਫੜੇ, ਉਹਨਾਂ ਨੂੰ 2-3 ਗਨਮੈਨ ਦੇ ਤੇ ਦੋ ਉਹ ਵੀ ਟੁੱਟੇ ਭੱਜੇ ਜੇ ਦੇਤੇ, ਚਲੋ ਕੋਈ ਨਹੀਂ। ਅੱਜ 2 ਸਾਲ ਹੋ ਗਏ, ਉਹਦੀ ਘਰ ਵਾਲੀ ਆਪਦਾ ਅਸਲਾ ਲਾਇਸੈਂਸ ਬਣਾਉਣ ਵਾਸਤੇ 3 ਵਾਰੀ ਤਾਂ ਮੋਗੇ ਦੇ ਐਸਐਸਪੀ ਨੂੰ ਮੇਰੇ ਤੋਂ ਫੋਨ ਕਰਾਇਆ ਉਹਨੇ। ਫਿੱਟੇ ਮੂੰਹ ਇਹੋ ਜੀ ਪੁਲਿਸ ਦਾ ਤੇ ਫਿੱਟੇ ਮੂੰਹ ਇਹੋ ਜੀ ਸਰਕਾਰ ਦਾ, ਜਿਹਦਾ ਘਰ ਵਾਲਾ ਮਰ ਗਿਆ ਉਹਦਾ ਲਾਇਸੈਂਸ ਬਣਾਉਣ ਨੂੰ ਤਿਆਰ ਨਹੀਂ ਪੁਲਿਸ, ਰਾਜੇ ਵੜਿੰਗ ਦੀ ਸਿਫਾਰਿਸ਼ ਚਾਹੀਦੀ। ਸੋ ਹੈ
ਆ ਹੀ ਗਏ ਮੋਗੇ ਵਾਲੇ।
ਬੇਟਾ ਉਹਨਾਂ। ਅੱਛਾ, ਸੋ ਇਹ ਹਾਲਾਤ ਇਹ ਪੰਜਾਬ ਪੁਲਿਸ ਦੇ ਹੈ। ਹੁਣ ਤਾਂ ਪੰਜਾਬ ਪੁਲਿਸ ਜੋ ਮਰਜ਼ੀ ਕਹੋਗੇ ਉਹੀ ਗੱਲ ਮੰਨ ਲੈਣੀ। ਕੀ ਗਰੰਟੀ ਹੈ ਵੀ ਉਹਦੇ ਮੁੰਡੇ ਨੂੰ ਨਹੀਂ ਮਾਰਨਗੇ? ਕੀ ਗਰੰਟੀ ਹੈ ਵੀ ਉਹਦੇ ਸਮਰਥਕ ਨੂੰ ਨਹੀਂ ਮਾਰਨਗੇ? ਹੁਣ ਇਹ ਸੀਆਈਡੀ ਵਾਲੇ ਤੁਹਾਨੂੰ ਫੋਨ ਕਰਨ ਲੱਗ ਪੈਣਗੇ ਕਿਹੜੇ ਕਿਹੜੇ ਬੰਦੇ ਆਏ ਇੱਥੇ ਆਏ ਆ, ਜਿਹੜੇ ਜ਼ਿਆਦੇ ਬੋਲਣਗੇ ਉਹਨਾਂ ਨੂੰ ਉਹ ਵਰਾ ਲੈਣਗੇ ਵੀ ਤੁਸੀਂ ਨਹੀਂ ਕਰਨਾ। ਕਿਸੇ ਨੂੰ ਗੈਂਗਸਟਰ ਦਾ ਫੋਨ ਆ ਜਾਊਗਾ ਤੇ ਕੋਈ ਪੁਲਿਸ ਤੋਂ ਪ੍ਰਭਾਵਿਤ ਹੋ ਕੇ ਚਲਾ ਜਾਊ। ਸੋ ਮੈਂ ਜੀਰਾ ਸਾਹਿਬ, ਡੈਣੀ ਜੀ ਜਾਂ ਹੋਰ ਲੀਡਰ ਵੀ ਆ ਜਾਣਗੇ। ਮੈਂ ਪਹਿਲਾਂ ਪਰਿਵਾਰ ਨੂੰ ਪੁੱਛਿਆ ਸੀ ਕਿਸੇ ਕਿਸਮ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਰਾਜਨੀਤੀ ਵਾਸਤੇ ਸਾਡੇ ਕੋਲੇ ਬਥੇਰੇ ਵੱਡੇ ਪਲੇਟਫਾਰਮ ਹੈਗੇ, ਇਹ ਕੋਈ ਪਲੇਟਫਾਰਮ ਨਹੀਂਗਾ ਵੀ ਜਿੱਥੇ ਅਸੀਂ ਰਾਜਨੀਤੀ ਕਰੀਏ। ਤੇ ਨਾਲ ਹੀ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਕੇ ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਆਂ ਕਿ ਜਿਹੜੇ ਇੱਥੋਂ ਦੇ ਤੁਸੀਂ ਉਹਨਾਂ ਸਪੋਰਟਰ ਹੈ, ਸਾਨੂੰ ਕੀ ਕਰਨਾ ਚਾਹੀਦਾ, ਸਾਨੂੰ ਕੀ ਕਰਨਾ ਚਾਹੀਦਾ। ਕਿਉਂ ਸਮਾਂ ਕਿਸੇ ਕੋਲੇ ਵੀ ਨਹੀਂ ਹੁੰਦਾ, ਸਮਾਂ ਆਪਦੇ ਵਾਸਤੇ ਕੱਢਣਾ ਪੈਂਦਾ। ਸੋ ਮੈਂ ਜੋ ਤੁਸੀਂ ਚਾਹੋਗੇ ਜਾਂ ਪਰਿਵਾਰ ਵਾਲੇ ਚਾਹਣਗੇ, ਪਰਿਵਾਰ ਵਾਲਿਆਂ ਨੂੰ ਤਾਂ ਸਿੱਟ ਦੀ ਮੇਰੇ ਦੇਗਾ। ਉਹ ਕਹਿੰਦੇ ਸਾਡੀ ਸਿਕਿਉਰਿਟੀ ਕੀ ਹੈ, ਅਸੀਂ ਗਾਂਹ ਵਾਸਤੇ ਕਿਵੇਂ ਕੰਮ ਚੱਲੂਗਾ, ਕੋਈ ਫੜਿਆ ਕਿ ਨਹੀਂ ਫੜਿਆ, ਇਹ ਤੁਸੀਂ। ਫਿਰ ਮੈਂ ਆਖਿਆ ਵੀ ਆਪਾਂ ਜਿਹੜੇ ਸਰਪੰਚ ਸਾਹਿਬ ਦੇ ਬੇਲੀ ਮਿੱਤਰ ਹੈ, ਸੱਜਣ ਦੋਸਤ ਹੈ, ਉਹਨਾਂ ਨਾਲ ਵੀ ਗੱਲ ਕਰ ਲਈਏ ਕੋਈ ਫੈਸਲਾ ਲੈਣ ਤੋਂ ਪਹਿਲਾਂ। ਸੋ ਹੁਣ ਤੁਸੀਂ ਰਾਏ ਦੇ ਦਿਓ, ਅਸੀਂ ਹਰ ਲੜਾਈ ਲੜਨ ਲਈ ਤਿਆਰ ਹਾਂ। ਰਾਜਾ ਵੜਿੰਗ ਕੋਲੇ 5 ਮਿੰਟ ਦਾ ਵੀ ਟਾਈਮ ਹੈ ਨਹੀਂ, ਪਰ ਮੈਨੂੰ 5 ਦਿਨ ਵੀ ਲੜਾਈ ਲੜਨੀ ਪਈ ਤਾਂ ਮੈਂ ਲੜੂੰਗਾ।
ਕਿਉਂਕਿ ਮੈਂ ਤਾਂ 2-2 ਮਿੰਟਾਂ ਬਾਅਦ ਇੱਧਰ ਇੱਧਰ ਹੜ੍ਹ ਵੀ ਹੈ। ਫੈਸਲਾ ਤੁਹਾਡਾ ਹੈ, ਆਪਦੇ ਵਾਸਤੇ ਟਾਈਮ ਕੱਢਣਾ ਪੈਂਦਾ ਹੈ। ਜੋ ਤੁਹਾਡਾ ਲੋਕਾਂ ਦਾ ਫੈਸਲਾ ਹੈ ਕਿ ਆਪਾਂ ਨੂੰ ਓਨਾ ਚਿਕਰ ਧਰਨੇ ਤੇ ਬਹਿਣਾ ਚਾਹੀਦਾ ਜਿੰਨਾ ਚਿਕਰ ਸਾਰੇ ਨੂੰ ਫੜ ਨਹੀਂ ਲਿਆ ਜਾਂਦਾ, ਕਿਉਂਕਿ ਪੁਲਿਸ ਦਾ ਇੱਕ ਹੀ ਹੁੰਦਾ ਵੀ ਅੰਤਿਮ ਸੰਸਕਾਰ ਹੋ ਜੇ, ਉਦੋਂ ਬਾਅਦ ਇਹਨਾਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਦੱਸ ਦੂਗਾ ਮੁੰਡਾ, ਤੇਰੇ ਫਾਦਰ ਸੀ, ਇਹਦੇ ਸਕੇ ਮਾਸੜ ਸੀ, ਮੋਗੇ ਵਾਲਾ ਪ੍ਰਧਾਨ ਆ ਖੜਾ ਤੁਹਾਡੇ ਕੋਲੇ। ਇਹ ਕਥ ਕਥਨੀ ਦੱਸ ਦੂਗਾ ਵੀ ਬਾਅਦ ਚ ਕੀ ਹੁੰਦਾ। ਜਿਹੜੀ ਅੱਜ ਗੱਲ ਆ ਉਹ ਕੱਲ ਨਹੀਂ ਹੈ। ਲੋ ਵੀ ਆਪਦੀ ਹਿਫਾਜ਼ਤ ਵਾਸਤੇ ਲਾਇਸੈਂਸ ਵੀ ਨਹੀਂ ਬਣਾਇਆ। ਜਿਹੜਾ ਰੋਜ਼ ਜਿਹੜਾ ਤੁਹਾਡਾ ਮੰਤਰੀ ਐਮਐਲਏ ਫੋਨ ਕਰ ਦੂਗਾ, ਇਹ 12 ਬਣਾ ਦੇਣਗੇ।